ਹੋਰ ਤੂੰ ਫੜ ਕੇ।
ਹੋਰ ਜੀ ਭਾਜੀ।
ਕਿੱਦਾਂ ਹਾਲ ਜੀ?
ਹਾਂਜੀ, ਠੀਕ ਹੈ ਜੀ।
ਠੀਕ ਠਾਕ ਹੋ?
ਹਾਂਜੀ।
ਹੋਰ ਜੀ, ਕੀ ਗੱਲ ਹੋ ਗਈ ਤੁਹਾਨੂੰ?
ਉਹ ਸਾਈਜ਼ ਵੱਧ ਗਿਆ ਜੀ।
ਕਿੱਥੇ ਭਾਜੀ?
ਜੀ।
ਅੱਛਾ, ਇਹਦਾ ਸਾਈਜ਼ ਵੱਧ ਗਿਆ।
ਹਾਂਜੀ।
ਓਕੇ ਓਕੇ, ਉਹ ਖੜੇ ਹੋ ਜਾਂਦੇ?
ਹਾਂ, ਮਾੜਾ ਜਿਹਾ ਤੁਰ ਲੈਂਦਾ ਜੀ।
ਹੋਇਓ ਤਾਂ ਖੜੇ।
ਸਾਹ ਜਿਹਾ ਜਿਹਾ ਚੜ ਜਾਂਦਾ ਮੈਨੂੰ।
ਅੱਛਾ, ਇਹ ਕਰ ਚੱਕਿਓ, ਬਨੈਣ ਚੱਕਿਓ, ਬਨੈਣ ਦੋਨੇ ਸਾਈਡਾਂ 'ਤੇ ਵਧਿਆ?
ਦੋਨਾਂ ਦੇ ਵੱਧ ਗਏ ਜੀ।
ਅੱਛਾ, ਓਕੇ। ਕਿੰਨੇ ਟਾਈਮ ਤੋਂ ਭਾਜੀ ਇੱਦਾਂ? ਲਾ ਲਓ ਟੀ-ਸ਼ਰਟ ਥੱਲੇ ਕਰ ਦਿਓ।
ਇਹ ਸਾਲ ਹੋ ਗਿਆ ਭਾਜੀ।
ਹਾਂਜੀ?
ਸਾਲ ਹੋ ਗਿਆ।
ਕਦੋਂ ਜਾਂਦੇ ਹੁੰਦੇ ਪੀਜੀਆਈ?
ਇਹ ਕਦੇ ਹਫ਼ਤੇ ਬਾਅਦ ਸੱਦ ਲੈਂਦੇ ਜੀ, ਕਦੇ 15 ਦਿਨ, ਕਦੇ ਮਹੀਨੇ ਬਾਅਦ ਜੀ।
ਹਾਂਜੀ, ਠੀਕ ਹੈ ਜੀ।
ਹੁਣ ਲਗਾਤਾਰ ਦੋ ਆ ਜੀ, ਇੱਕ 30 ਤਰੀਕ ਦੀ ਅਲਟਰਾਸਾਊਂਡ ਆ ਜੀ, ਉਹ ਲਿਖਿਆ ਜੀ ਉਹਨਾਂ ਨੇ, ਇੱਕ 13 ਤਰੀਕ ਦੀ MRI ਹੈ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਬੋਲਣ 'ਚ ਵੀ ਪ੍ਰੋਬਲਮ ਆਉਂਦੀ?
ਸਤਿ ਸ਼੍ਰੀ ਅਕਾਲ। ਹਾਂਜੀ ਥੋੜ੍ਹੀ ਹਾਂ।
ਪਾਣੀ ਲਿਆਵਾਂ ਤੁਹਾਨੂੰ?
ਨਹੀਂ ਨਹੀਂ, ਕੋਈ ਨਹੀਂ। ਘਰ 'ਚ ਕੌਣ ਕੌਣ ਹੈ ਭਾਜੀ ਤੁਹਾਡੇ?
ਇਹ ਮੰਮੀ ਹੈ ਜੀ।
ਅੱਛਾ,
ਹਾਂਜੀ, ਡੈਡੀ ਵੀ ਇਹਨਾਂ ਦੇ ਬਿਮਾਰ ਪਏ ਆ।
ਡੈਡੀ ਉਹ ਬੈੱਡ 'ਤੇ ਬਿਮਾਰ ਹੈ ਜੀ, ਉਹਨਾਂ ਦੇ ਗਲੂਕੋਜ਼ ਲੱਗੀ ਹੋਈ ਜੀ।
ਕੀ ਗੱਲ ਹੋਈ ਜੀ?
ਉਹ ਬਸ ਜੀ ਉਹਦਾ ਵੀ ਉਂਗਲੀਆਂ ਵੱਢ ਹੋਈਆਂ ਜੀ, ਆਹ ਚੀਜ਼ਾਂ ਦੇ ਦਰਦ ਅੰਦਰ ਪਏ ਆ ਜੀ ਉਹ ਗਲੂਕੋਜ਼।
ਅੱਛਾ ਜੀ।
ਉਹ ਵੀ 8 ਦਿਨ ਹੋ ਗਏ ਜੇ।
ਇੱਥੇ ਆ ਦਰਦ।
ਹਾਂਜੀ।
ਆਹ ਦਰਦ ਹੀ ਹੋਈ ਜਾਂਦੇ।
ਕਿੰਨੇ ਦਿਨ ਤੋਂ ਅੰਕਲ ਜੀ?
8 ਦਿਨ।
ਕੀ ਕੰਮ ਕੀ ਕਰਦੇ ਸੀ ਤੁਸੀਂ?
ਮੈਂ ਇੱਕ ਦਿਹਾੜੀ ਲਾਉਣ ਚਲੇ ਗਿਆ ਤਾਂ ਆਰੇ ਪਰ, ਟੁੰਡੇ ਸਾਲੇ ਭਾਰੇ ਤੇ ਉਹਨਾਂ ਨੇ ਮੈਨੂੰ ਖਿੱਚਿਆ।
ਅੱਛਾ ਜੀ। ਅੱਛਾ ਜੀ। ਆ ਉਂਗਲਾਂ ਨੂੰ ਕੀ ਹੋਇਆ ਅੰਕਲ ਜੀ?
ਇਹ ਵੱਢ ਹੋਈ ਆਰੇ ਨਾਲੇ ਵੱਢ ਹੋਈ।
ਹਾਂਜੀ। ਕਿੰਨਾ ਟਾਈਮ ਹੋ ਗਿਆ ਜੀ?
ਇਹਨਾਂ ਨੂੰ ਤਾਂ ਹੋ ਗਏ ਉਹਨੇ ਤਾਂ 6-7 ਸਾਲ।
ਤੁਸੀਂ ਕੰਮ ਕਰਦੇ ਸੀ ਲੱਕੜ ਦਾ?
ਅਬ ਦਿਹਾੜੀ ਕਰਦਾ ਜੀ ਮੈਂ ਆਰਿਆਂ।
ਅੱਛਾ, ਤੇ ਹੁਣ ਅੱਜ ਹਫਤਾ ਹੋ ਗਿਆ ਜਿਹੜਾ ਕੰਮ ਤੇ ਨਹੀਂ ਗਏ ਹਨ।
ਮੈਂ ਜਾਂਦਾ ਹੀ ਨਹੀਂ ਜੀ ਕੰਮ ਤੇ। ਉਹ ਤਾਂ ਮੈਂ ਧੱਕੇ ਨਾਲੇ ਮੈਨੂੰ ਕੋਈ ਬੰਦਾ ਲੈ ਗਿਆ, ਕਹਿੰਦਾ ਮੇਰਾ ਮਿਸਤਰੀ ਹੈ ਨਹੀਂ, ਮਿਸਤਰੀ ਇੱਕ ਦਿਹਾੜੀ ਲਾ ਦੇ।
ਜਾਂਦਾ ਹੀ ਨਹੀਂ ਜੀ, ਇਹ ਤਾਂ ਇੱਕੋ ਦਿਨ ਗਿਆ ਜੀ।
ਅੱਛਾ।
ਮੈਂ ਚਲੇ ਗਿਆ ਦਿਹਾੜੀ ਨਾਲ।
ਅੱਛਾ ਜੀ।
ਉਹ ਬੰਦਿਆਂ ਨੇ ਕੰਮ ਨਾ ਕੀਤਾ, ਮੈਂ ਜ਼ੋਰ ਦਾ ਮਰ ਗਿਆ, ਬਸ ਮੇਰਾ ਖਿੱਚ ਹੋ ਗਿਆ ਸਾਰਾ।
ਹਾਂ। ਜਿਹੜਾ ਤੁਹਾਡਾ ਜਿਹੜਾ ਇਲਾਜ ਚੱਲ ਰਿਹਾ ਪੀਜੀਆਈ ਤੋਂ, ਕੀ ਕਹਿੰਦੇ ਪੀਜੀਆਈ ਵਾਲੇ?
ਹਾਂਜੀ। ਉਹ ਕਹਿੰਦੇ ਜੀ ਸਪੀਕਰ ਪੈਣਾ ਜੀ, ਉਹ ਬੇਸ ਸਪੀਕਰ।
ਪੇਸਮੇਕਰ।
ਹਾਂਜੀ, ਉਹ ਕਹਿੰਦੇ ਵੀ ਇਹਦੇ ਪਰ ਜਿਹੜਾ ਕਾਰਡ ਆ ਜੀ, ਉਹਦੇ ਪਰ ਨਹੀਂ ਪੈਣਾ।
ਅੱਛਾ।
ਅਤੇ ਕਹਿੰਦੇ ਜੇ ਤੁਹਾਡੀਆਂ ਸਕੈਨਾਂ ਦੇ ਜਿਹੜੇ ਪੈਸੇ ਵੀ ਲੱਗਦੇ ਆ, ਉਹ ਕਹਿੰਦੇ ਵੀ ਜੇ ਤੁਸੀਂ ਉੱਥੇ ਦਾਖਲ ਹੋਵੋਗੇ ਤਾਂ ਫ੍ਰੀ ਹੋਣਾ, ਨਹੀਂ ਨਹੀਂ ਹੁੰਦਾ।
ਹੂੰ। ਸਕੈਨਾਂ ਤੇ ਵੀ।
ਹਾਂਜੀ।
ਤੇ ਤੁਸੀਂ ਦਾਖਲ ਨਹੀਂ ਹੋਣਾ?
ਦਾਖਲ ਹੋਏ ਸੀਗੇ ਜੀ, ਉੱਥੇ ਰਹਿ ਕੇ ਆਏ ਜੀ ਪਹਿਲਾਂ, ਫਿਰ ਉਹਨਾਂ ਨੇ ਘਰ ਨੂੰ ਭੇਜਤਾ ਜੀ।
ਅੱਛਾ ਜੀ। ਹਾਂਜੀ।
ਫਿਰ ਹੁਣ ਦਵਾਈਆਂ ਚਲਾਈ
ਅੱਛਾ ਜੀ।
ਫਿਰ ਉਹ ਜਿੱਦਾਂ ਸਾਦੇ ਜੀ ਉੱਦਾਂ ਜਾਈ ਜਾਂਦੇ ਹੁਣ।
ਜਾਂਦੇ
ਅੱਛਾ ਜੀ।
ਉਹ ਕਹਿੰਦੇ ਆਖਰ ਇਹਦਾ ਉਹੀ ਹੋਣਾ ਜੀ, ਸਪੀਕਰ ਪੈਣਾ।
ਕੀ ਨਾਂ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ, ਸਨ of Bhajan Lal.
Bhajan Lal ji.
ਤੁਹਾਡਾ ਮੋਬਾਈਲ ਨੰਬਰ ਕਿੰਨਾ?
98781 ਜੀ।
ਹਾਂਜੀ।
65742 ਜੀ।
98781 65742।
ਹਾਂਜੀ।
ਤੇ ਪੇਸਮੇਕਰ ਜਿਹੜਾ ਕਹਿੰਦੇ ਕਿੰਨੇ ਕੁ ਦਾ ਪੈਣਾ ਕਹਿੰਦੇ?
ਇਹ ਕਹਿੰਦੇ ਜੀ 4.5 ਲੱਖ ਦਾ ਹੋ ਗਿਆ ਜੀ, ਬਾਕੀ ਖਰਚਾ ਉੱਪਰ ਜੀ ਜੋ ਵੀ ਹੋਇਆ।
ਉੱਪਰ 5 ਲੱਖ ਰੁਪਏ ਲੱਗਣਾ। ਹੁਣ ਕਦੋਂ ਕਹਿੰਦੇ ਆਓ?
ਉਹ ਬਸ ਉਹ ਕਹਿੰਦੇ ਵੀ ਆਪਣੇ ਤੁਸੀਂ ਜਦੋਂ ਪੈਸੇ ਹੋ ਗਏ ਜੀ।
30 ਤਰੀਕ ਨੂੰ ਜਾਣਾ ਸੀ?
ਹੁਣ 30 ਤਰੀਕ ਨੂੰ ਜੀ ਮੇਰੀ ਸਕੈਨ ਆ ਜੀ, ਅਲਟਰਾਸਾਊਂਡ ਹੈ।
ਅੱਛਾ ਜੀ।
ਉਹਦੇ ਬਾਅਦ 13 ਤਰੀਕ ਦੇ ਜੀ MRI ਹੈ।
ਅੱਛਾ ਜੀ।
ਹਾਂਜੀ, ਉਹਦੇ ਬਾਅਦ ਚ ਦੱਸੂਗੇ ਜੀ।
ਕੀ ਤੁਸੀਂ ਸੰਗਤ ਨੂੰ ਕਹਿਣਾ ਚਾਹੁੰਦੇ ਹੋ?
ਬਸ ਇਹੀ ਹੈ ਜੀ ਵੀ ਗਰੀਬ ਬੰਦੇ ਆ ਜੀ ਅਸੀਂ, ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਤੇ ਤੁਹਾਨੂੰ ਪਹਿਲਾਂ ਕਿੱਥੋਂ ਸੇਵਾ ਆਈ ਵਾ?
ਸੇਵਾ ਪਹਿਲਾਂ ਆਵਾਜ਼ ਸੰਸਥਾ ਵਾਲਿਆਂ ਨੇ ਕੀਤੀ ਜੀ।
ਕਿੰਨੀ ਸੇਵਾ ਕੀਤੀ ਸੀ ਉਹਨਾਂ ਨੇ?
ਉਹਨਾਂ ਦਾ ਜੀ ਕੁੱਲ ਮਿਲਾ ਕੇ 31,000 ਰੁਪਈਆ ਆ ਗਿਆ ਜੀ।
31,000 ਰੁਪਏ। ਹੋਰ ਜੀ?
ਹਾਂਜੀ।
ਹੋਰ?
ਨਹੀਂ ਜੀ।
ਬਸ 31,000 ਆ।
ਹਾਂਜੀ।
ਤੇ ਫਿਰ ਜਿਹੜਾ 4.5 ਲੱਖ ਰੁਪਏ ਉਹ ਕਹਿੰਦੇ, ਫਿਰ ਤੁਸੀਂ ਕਿੱਦਾਂ ਇਕੱਠਾ ਕਰ ਰਹੇ ਹੋ?
ਬਸ ਜੀ ਇੱਦਾਂ ਹੀ ਸਹਿਯੋਗ ਨਾਲ ਹੀ ਹੋਣਾ ਜੀ। ਉੱਥੋਂ ਵੀ ਮੈਨੂੰ ਦੁਬਈ ਤੋਂ ਵੀ ਫੋਨ ਆਉਂਦੇ ਆ ਜੀ।
ਹਾਂਜੀ।
ਟਰਾਂਸਪੋਰਟਰਾਂ ਦੇ, ਉਹ ਵੀ ਕਹਿੰਦੇ ਅਸੀਂ ਮਦਦ ਕਰਾਂਗੇ ਜੀ।
ਹਾਂਜੀ। ਅੱਛਾ ਜੀ।
ਅਤੇ ਸਤਨਾਮ ਭਾਜੀ ਪੱਤਰਕਾਰ ਹੈ ਜੀ।
ਹਾਂਜੀ।
ਉਹ ਵੀ ਕਹਿੰਦੇ ਅਸੀਂ ਆਵਾਂਗੇ ਜੀ।
ਅੱਛਾ ਜੀ।
ਤੁਹਾਡੀ ਵੱਧ ਤੋਂ ਵੱਧ ਕਰਾਂਗੇ ਜੀ।
ਪਰ ਹਜੇ ਤੱਕ ਕੋਈ ਨਹੀਂ ਆਇਆ?
ਹਜੇ ਤੱਕ ਆਏ ਨਹੀਂ ਜੀ, ਉਹ ਕਹਿੰਦੇ ਅੱਜ ਆਉਣਾ ਜੀ।
ਕਿੱਦਾਂ ਮਤ?
ਕਹਿੰਦੇ ਆ ਫੋਨ ਕਰਦੇ ਵੀ ਆਉਣਾ ਆਉਣਾ, ਆਇਆ ਕੋਈ ਨਹੀਂ ਹਜੇ।
ਆਇਆ ਕੋਈ ਨਹੀਂ।
ਹਾਂਜੀ।
ਸੋ ਕੋਈ ਗੱਲ ਨਹੀਂ, ਉਹ ਵੀ ਆਉਣਗੇ।
ਹਾਂਜੀ।
ਇਲਾਕੇ ਨੂੰ ਜਦੋਂ ਪਤਾ ਲੱਗਣਾ ਨਾ ਵੀ ਸਾਡੇ ਇਲਾਕੇ ਦੇ ਵਿੱਚ ਇੱਕ ਲੋੜਵੰਦ ਪਰਿਵਾਰ ਆ, ਫਿਰ ਜਦੋਂ ਸਾਰਾ ਤੱਕ ਵੀਡੀਓ ਜਾਣੀ ਹੈ ਤੇ ਅਸੀਂ ਵੀ ਆਪਣੇ ਪੇਜ ਦੇ ਉੱਤੇ।
ਇੱਕ ਜੀ 11,000 ਰੁਪਈਆ ਇੱਕ ਦੇ ਕੇ ਗਏ ਜੀ।
ਕੌਣ ਦੇ ਕੇ?
ਉਹ ਗੁਪਤ ਮੰਮੀ ਨੂੰ ਫੜਾ ਕੇ ਜੀ, ਅਸੀਂ ਤਾਂ ਪੀਜੀਆਈ ਸੀਗੇ ਜੀ।
ਚਲੋ, ਹੋਰ ਤਾਂ ਨਹੀਂ ਕਿਤੋਂ ਪੈਸਾ ਆਇਆ?
ਨਹੀਂ, ਹੋਰ ਨਹੀਂ ਆਇਆ ਜੀ।
ਕਿਉਂ ਅਸੀਂ ਵੀਡੀਓ 'ਚ ਦੱਸਣਾ ਹੈ ਤਾਂ ਪੁੱਛ।
ਨਹੀਂ, ਹੋਰ ਨਹੀਂ ਆਇਆ ਜੀ ਕਦੀ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਪਹੁੰਚੇ ਹਾਂ ਜੀ ਪਿੰਡ ਜੋਗੇਵਾਲ ਦੇ ਵਿੱਚ। ਜੋਗੇਵਾਲ 'ਚ ਇਹ ਵੀਰ ਆ ਸਾਡਾ। ਵੀਰ ਇੱਕ ਮਹੀਨੇ ਤੋਂ ਜਿਹੜਾ ਮੈਨੂੰ ਫੋਨ ਕਰ ਰਿਹਾ ਸੀ ਕਿ ਭਾਜੀ ਮੇਰੇ ਬਹੁਤ ਜਿਹੜਾ ਪ੍ਰੋਬਲਮ ਹੈ, ਮੇਰੇ ਜਿਹੜਾ ਮੈਂ ਬਹੁਤ ਮਾੜੇ ਹਾਲਾਤਾਂ ਨਾਲ ਲੜ ਰਿਹਾ ਹਾਂ, ਕਿ ਤੁਸੀਂ ਮੇਰੇ ਘਰ ਇੱਕ ਵਾਰ ਆ ਕੇ ਜਾਓ। ਤੇ ਵੀਰ ਜਿਹੜਾ ਫੋਨ ਕਰ ਰਿਹਾ ਸੀਗਾ ਸਾਨੂੰ ਕਿ ਕਹਿੰਦਾ ਭਾਜੀ ਘਰ ਆਓ, ਤੇ ਘਰ ਜਦੋਂ ਅੱਜ ਮੈਂ ਇਹਨਾਂ ਦੇ ਪਹੁੰਚਿਆ ਤਾਂ ਮੈਂ ਜਦੋਂ ਆਪਣੇ ਅੱਖੀਂ ਜਿਹੜੇ ਇਹਨਾਂ ਦੇ ਹਾਲਾਤ ਦੇਖੇ ਤਾਂ ਦੋਸਤੋ ਵਾਕਈ ਜਿਹੜਾ ਅੱਜ ਇਸ ਪਰਿਵਾਰ ਨੂੰ ਤੁਹਾਡੀ ਲੋੜ ਆ। ਵੀਰ ਦੇ ਤੁਸੀਂ ਦੇਖ ਰਹੇ ਹੋ ਕਿ ਹਾਲਾਤਾਂ ਦੇ ਹਿਸਾਬ ਨਾਲ ਜਿਹੜਾ ਪੇਸਮੇਕਰ ਪੈਣਾ ਆ, ਉਹ ਪੀਜੀਆਈ ਦੇ ਵਿੱਚ ਜਿਹੜਾ ਟ੍ਰੀਟਮੈਂਟ ਚੱਲ ਰਿਹਾ ਆ, 4.5 ਲੱਖ ਰੁਪਏ ਜਿਹੜਾ ਖਰਚਾ ਪੀਜੀਆਈ ਨੇ ਮੰਗਿਆ। ਕਰੀਬ ਖਰਚਾ ਪਾ ਕੇ ਇਹਨਾਂ ਦਾ ਆਉਣ ਜਾਣ ਪਾ ਕੇ ਦਵਾਈਆਂ ਪਾ ਕੇ ਉਹੀ 5 ਕੁ ਲੱਖ ਰੁਪਏ ਲੱਗ ਜਾਣਾ ਆ। ਮੈਂ ਆਵਾਜ਼ ਸੰਸਥਾ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਨੇ ਇਹਨਾਂ ਨੂੰ 31,000 ਰੁਪਏ ਦੀ ਸੇਵਾ ਜਿਹੜੀ ਇਕੱਠੀ ਕਰਕੇ ਦਿੱਤੀ ਆ, ਤੇ 11,000 ਰੁਪਏ ਇਹਨਾਂ ਨੂੰ ਘਰ ਕੋਈ ਹੋਰ ਦੇ ਗਿਆ ਗੁਪਤਦਾਨ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ। ਤੇ ਵੀਰ ਸਤਨਾਮ ਚਾਹਲ ਸਾਡਾ ਪੱਤਰਕਾਰ ਵੀਰ ਸਾਡਾ BBN Punjab ਤੋਂ, ਉਸ ਵੀਰ ਦਾ ਵੀ ਧੰਨਵਾਦੀ ਹਾਂ। ਉਹ ਵੀਰ ਕਹਿੰਦਾ ਵੀ ਅਸੀਂ ਇਹਨਾਂ ਨੂੰ ਜਿੰਨੀ ਵੀ ਵੱਧ ਤੋਂ ਵੱਧ ਮਦਦ ਕਰਾਵਾਂਗੇ। ਜਿੰਨੇ ਵੀ ਇਲਾਕੇ ਦੇ ਵਿੱਚ ਦਾਨੀ ਸੱਜਣ ਬੈਠੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਜ਼ਰੂਰ ਇਸ ਪਰਿਵਾਰ ਦੀ ਆ ਕੇ ਬਾਂਹ ਫੜੋ, ਇਸ ਵੀਰ ਦੀ ਆ ਕੇ ਬਾਂਹ ਫੜੋ, ਤਾਂ ਜੋ ਇਹ ਅੱਜ ਜਿਹੜਾ ਜ਼ਿੰਦਗੀ ਦੇ ਮੌਤ ਦੀ ਲੜਾਈ ਲੜ ਰਿਹਾ, ਇਸ ਲੜਾਈ ਤੋਂ ਜਿਹੜਾ ਇਹ ਇਸ ਨੂੰ ਰਾਹਤ ਮਿਲੇ। ਸੋ ਜਿਹੜਾ ਇਹ ਆਪਣਾ ਪੈਰਾਂ 'ਤੇ ਖੜਾ ਹੋ ਜਾਵੇ ਤਾਂ ਜੋ ਆਪਣੇ ਬੱਚਿਆਂ ਨੂੰ ਪਾਲ ਸਕੇ। ਅੱਜ ਰੋਟੀ ਤੋਂ ਵੀ ਵਿਚਾਰੇ ਤੰਗ ਹੈ। ਆਸਟ੍ਰੇਲੀਆ ਤੋਂ ਜਿਹੜੇ ਮੇਰੇ ਭਰਾ ਨੇ 5000 ਰੁਪਏ ਦੀ ਮਦਦ ਉਹਨਾਂ ਵੱਲੋਂ ਦੇ ਕੇ ਜਾ ਰਹੇ ਆ। ਤੇ ਮਾਤਾ ਜੀ 5000 ਰੁਪਏ ਦੀ ਮਦਦ ਤੁਹਾਨੂੰ ਉਹਨਾਂ ਵੱਲੋਂ ਦੇ ਕੇ ਜਾ ਰਹੇ ਆ। ਤੁਸੀਂ ਵਾਹਿਗੁਰੂ ਅੱਗੇ ਅਰਦਾਸ ਕਰਿਓ ਉਹਨਾਂ ਦੇ ਲਈ, ਹੈ ਨਾ ਜੀ।
ਤਾਂ ਜੋ ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ।
ਸੱਚੇ ਪਾਤਸ਼ਾਹ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਇਹ ਸਾਨੂੰ ਦਾਨ ਭੇਜਿਆ ਹੈ ਸਾਡੇ ਵਾਸਤੇ, ਮੇਰੇ ਬੇਟੇ ਵਾਸਤੇ। ਮੇਰਾ ਬੇਟਾ ਠੀਕ ਹੋ ਜਾਵੇ, ਪਰਮਾਤਮਾ ਇਸੇ ਤਰ੍ਹਾਂ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਕਿ ਮੈਂ ਇਹੀ ਅਰਦਾਸ ਕਰਨ ਕਿ ਮੇਰਾ ਬੇਟਾ ਠੀਕ ਹੋ ਕੇ ਇਹ ਵੀ ਕਿਤੇ ਮਾੜਾ ਮੋਟਾ ਆਪਣਾ ਜੋ ਭੈਣ ਭਰਾਵਾਂ ਦੀ ਮਦਦ ਕਰ ਸਕੇ ਗਰੀਬ ਨਾਲ।
ਮਤਲਬ ਪਿੰਡ 'ਚ ਨਹੀਂ ਕਿਸੇ ਨੇ ਮਦਦ ਕੀਤੀ?
ਬਸ ਨਾ ਜੀ, ਪਿੰਡ 'ਚ ਨਹੀਂ।
ਪਤਾ ਉਹਦਾ ਪਿੰਡ 'ਚ ਸਾਰਿਆਂ ਨੂੰ?
ਪਤਾ ਹੈਗਾ, ਬਸ ਇੰਨੇ ਹੈ ਨਹੀਂ ਸੀ।
ਸਭ ਨੂੰ ਪਤਾ, ਉੱਦਾਂ ਪੁੱਛ ਲੈਂਦੇ ਆ ਜੀ ਸਾਰੇ ਜਣੇ ਵੀ ਕਿੱਦਾਂ ਤੁਹਾਡਾ ਮੁੰਡਾ ਹੁਣ, ਕਿੱਦਾਂ ਤੁਹਾਡਾ ਮੁੰਡਾ। ਮੈਂ ਕਹਿੰਦੀ ਹਾਂ ਠੀਕ ਆ ਜੀ, ਹੁਣ ਕਿਆ ਕਰਨਾ। ਹਾਂਜੀ।
ਚਲੋ ਕੋਈ ਗੱਲ ਨਹੀਂ।
ਨਹੀਂ ਤਾਂ ਜੀ 6 ਮਹੀਨੇ ਹੋ ਚੱਲੇ ਸੱਤ, ਦਵਾਈ ਵੀ ਨਹੀਂ ਲੈ ਕੇ ਆ ਹੋਈ ਹੈਗੀ, ਲਿਆਂਦੀ ਉਹ ਨਹੀਂ ਦਵਾਈ।
ਦਵਾਈ ਵੀ ਨਹੀਂ ਆਉਂਦੀ ਸੀ ਇਹਨਾਂ ਦੀ।
ਦਵਾਈ ਕਾਰਨ ਇਹਨਾਂ ਦਾ ਆਹ ਸਾਰਾ ਹੀ ਵੱਧ ਗਿਆ ਉਹ ਕੰਮ।
ਅਭੀ ਤਾਂ ਜ਼ਿਆਦਾ ਹੋ ਗਿਆ ਇਹਨਾਂ ਦੀ ਪ੍ਰੋਬਲਮ।
ਹੁਣ ਜਦੋਂ ਵੀਰ ਦੇ ਇਹਨਾਂ ਦੇ ਪੈਸੇ ਆਏ ਉੱਧਰੋਂ, ਫਿਰ ਅਸੀਂ ਇਹਦੇ ਦਵਾਈ ਹੁਣ ਇਲਾਜ ਚਾਲੂ ਕਰਿਆ ਆ ਜੀ।
ਕੋਈ ਗੱਲ ਨਹੀਂ ਮਾਤਾ, ਤੂੰ ਘਬਰਾਉਣਾ ਨਹੀਂ, ਘਬਰਾਉਣਾ ਨਹੀਂ, ਹੌਸਲਾ ਰੱਖ ਤੇ ਆਪਾਂ ਤੁਹਾਡੇ ਨਾਲ ਆ।
ਹਾਂਜੀ।
ਕੋਸ਼ਿਸ਼ ਕਰਾਂਗੇ, ਆਪਾਂ ਵੀ ਸੰਗਤ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਤੁਹਾਨੂੰ ਵੱਧ ਤੋਂ ਵੱਧ ਜਿਹੜੀ ਸਹਿਯੋਗ ਜਿਹੜਾ ਕੀਤਾ ਜਾਵੇ।
ਹਾਂਜੀ।
4-5 ਲੱਖ ਰੁਪਏ ਜਿਹੜਾ ਤੁਹਾਡਾ ਇਸ ਵੀਰ ਤੇ ਲੱਗਣਾ ਆ, ਉਹ ਤੁਹਾਨੂੰ ਇਕੱਠਾ ਕੀਤਾ ਜਾਵੇ ਤਾਂ ਜੋ ਵੀਰ ਦਾ ਜਿਹੜਾ ਆਪਰੇਸ਼ਨ ਕਰਾਇਆ ਜਾਵੇ, ਜਿਹੜਾ ਪੇਸਮੇਕਰ ਪੈਣਾ ਉਹ ਪਵਾਇਆ ਜਾਵੇ।
ਹਾਂਜੀ। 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 ਹਾਂਜੀ।
ਸੋ ਆਪਾਂ ਵੀ ਸੰਗਤ ਨੂੰ ਇਹੀ ਬੇਨਤੀ ਕਰਾਂਗੇ।
ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖੇ ਸਭ ਤੇ, ਤੰਦਰੁਸਤੀਆਂ ਬਖਸ਼ੇ ਸਭ ਨੂੰ ਮਾਲਕ ਸੱਚੇ ਪਾਤਸ਼ਾਹ।
ਕੋਈ ਨਹੀਂ,
ਜਿਹੜੇ ਮੇਰੇ ਵੀਰ ਸਾਰੇ।
ਕੋਈ ਨਹੀਂ, ਘਬਰਾਉਣਾ ਭਾਜੀ, ਕੋਈ ਗੱਲ ਨਹੀਂ ਹੈ ਨਾ, ਹੌਸਲਾ ਰੱਖ ਮੇਰਾ ਵੀ। ਆਪਾਂ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਜਿਹੜਾ ਤੁਹਾਡਾ ਇਲਾਜ ਆਪਾਂ ਵੱਧ ਤੋਂ ਵੱਧ ਛੇਤੀ ਤੋਂ ਛੇਤੀ ਕਰਾਂਗੇ। ਠੀਕ ਹੈ।